ਭਾਈ ਪਾਰਸ ਸਿੰਘ ਖਾਲਸਾ, ਯੋਧੇ ਵੀਰ ਗੱਤਕਾ ਖਾਲਸਾ ਗਰੁੱਪ ਦੇ ਮੈਂਬਰ ਜਿਹੜੇ ਇੱਥੇ ਬੱਚਿਆਂ ਨੂੰ ਗੱਤਕੇ ਦੀ ਸਿਖਲਾਈ ਦਿੰਦੇ ਨੇ, ਉਹ ਪੰਜ ਮਿੰਟ ਲਈ ਗੁਰਮਤਿ ਦੀ ਵਿਚਾਰ ਸਾਂਝੀ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ ਹਾਂ। ਬਚਨ ਸੰਤ ਸਿਪਾਹੀ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਦੀ ਹਾਜ਼ਰੀ ਦੇ ਵਿੱਚ ਸਾਰੇ ਜਣੇ ਫਤਿਹ ਦਾ ਜਵਾਬ ਫਤਿਹ 'ਚ ਦਿਓ। ਜਿਨ੍ਹਾਂ ਬੁਲਾਈ ਢਿੱਲੀ ਫਤਿਹ, ਉਹਨੂੰ ਨਹੀਂ ਕਦੇ ਮਿਲੀ ਫਤਿਹ। ਜਿਨ੍ਹਾਂ ਬੁਲਾਈ ਗੱਜ ਕੇ ਫਤਿਹ, ਉਹਨੂੰ ਮਿਲੀ ਭੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਬਹੋੜੂ ਪਿੰਡ ਬਾਬਾ ਜੀ ਦੇ ਮੇਲੇ ਤੇ ਆਈਆਂ ਸੰਗਤਾਂ, ਗੁਰੂ ਸਾਹਿਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਸੋ ਇੱਕ ਜ਼ਰੂਰੀ ਬੇਨਤੀ ਕਰਨੀ ਆ ਪਿੰਡ ਵਾਲਿਆਂ ਨੂੰ ਕਿ ਆਪੋ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਨਸ਼ੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕੇ ਆ। ਸੋ ਇਹਨਾਂ ਨਸ਼ਿਆਂ ਨੂੰ ਠੱਲ ਪਾਉਣ ਵਾਸਤੇ ਆਪ ਹੀ ਤੁਹਾਨੂੰ ਕਦਮ ਚੁੱਕਣੇ ਪੈਣੇ ਆ। ਕਿਸੇ ਨੂੰ ਵੇਖਿਓ ਨਾ ਵੀ ਕੋਈ ਸਰਕਾਰ ਆਊਗੀ ਜਾਂ ਕੋਈ ਨੁਮਾਇੰਦਾ ਆਊਗਾ, ਆ ਕੇ ਨਸ਼ਿਆਂ ਤੋਂ ਢਾਊਗਾ। ਸੋ ਇਹ ਤੁਹਾਨੂੰ ਆਪ ਹੀ ਉਪਰਾਲੇ ਕਰਨੇ ਪੈਣੇ ਆ। ਆਪਣੇ ਬੱਚਿਆਂ ਦਾ ਧਿਆਨ ਰੱਖੋ, ਆਪਣੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜ ਕੇ ਰੱਖੋ। ਆਪਣੇ ਬੱਚਿਆਂ ਨੂੰ ਜਿਹੜੇ ਤੁਸੀਂ ਮੋਬਾਈਲ ਦਿੱਤੇ ਆ, ਉਹਨਾਂ ਦੇ ਵਿੱਚ ਚੈੱਕ ਕਰਿਆ ਕਰੋ ਵੀ ਬੱਚੇ ਤੁਹਾਡੇ ਮੋਬਾਈਲ ਦੇ ਵਿੱਚ ਕਿਤੇ ਲੱਚਰਤਾ ਨਹੀਂ ਵੇਖ ਰਹੇ, ਕੋਈ ਇਹੋ ਜਿਹਾ ਕੰਮ ਤੇ ਨਹੀਂ ਵੇਖ ਰਹੇ ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲਾ। ਸੋ ਉਹਨਾਂ ਗੱਲਾਂ ਤੇ ਵੀ ਧਿਆਨ ਰੱਖਿਆ ਕਰੋ। ਸੋ ਬਾਕੀ ਜਿਹੜਾ ਵੀਰ ਅੰਮ੍ਰਿਤਪਾਲ ਮਹਿਰੋਂ ਨੇ ਲੱਚਰਤਾ ਦੇ ਵਿਰੋਧ ਦੇ ਵਿੱਚ ਜੋ ਮੋਰਚਾ ਲਾਇਆ ਵਾ, ਅਸੀਂ ਉਹਦੇ ਨਾਲ ਇੱਕ ਇੱਕ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਸੋ ਆਪ ਵੀ ਸੰਗਤਾਂ ਨੂੰ ਬੇਨਤੀ ਆ ਕਿ ਲੱਚਰਤਾ ਦਾ ਵੀ ਵਿਰੋਧ ਕਰਿਆ ਕਰੋ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਲੱਚਰਤਾ ਤੋਂ ਬਚਾਓ। ਤੇ ਜਿਹੜੇ ਇਹ ਸਾਨੂੰ ਕਹਿੰਦੇ ਆ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਆ, ਕਈ ਆ ਕੇ ਕਹਿ ਦਿੰਦੇ ਆ ਵੀ ਪੰਜਾਬ ਤੁਹਾਡੇ ਪਿਓ ਦਾ ਵਾ। ਆਹੋ, ਸਾਡੇ ਪਿਓ ਦਾ ਜੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼ਸਤਰ ਵਿੱਦਿਆ ਦੇ ਜਦੋਂ ਅਭਿਆਸ ਚੱਲਦੇ ਸੀ ਤੇ ਉਹ ਸਿੰਘ ਅਭਿਆਸ ਕਰ ਰਹੇ ਸੀ। ਸੋ ਗੁਰੂ ਪਾਤਸ਼ਾਹ ਜੀ ਨੇ ਆ ਕੇ ਸਿੰਘਾਂ ਨੂੰ ਬਚਨ ਕੀਤਾ ਕਿ ਸਿੰਘੋ, ਦੱਸੋ ਤੁਹਾਨੂੰ ਕੀ ਚਾਹੀਦਾ, ਕਿਹੜਾ ਰਾਜ ਭਾਗ ਦਈਏ ਤੁਹਾਨੂੰ। ਉਹਨਾਂ ਬਾਬਾ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਨੂੰ ਹਿਮਾਚਲ ਪਹਾੜੀ ਪਹਾੜਾ ਪਹਾੜੀ ਇਲਾਕਾ, ਦਿੱਲੀ, ਸਾਰੇ ਰਾਜ ਦਾ ਕਿਹਾ ਵੀ ਦੱਸੋ ਤੁਹਾਨੂੰ ਕਾਹਦਾ ਰਾਜ ਭਾਗ ਦਈਏ। ਸੋ ਸਿੰਘਾਂ ਨੇ ਪੰਜਾਬ ਦਾ ਰਾਜ ਭਾਗ ਮੰਗਿਆ ਸੀ, ਤੋ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਬਖਸ਼ਿਆ ਸੀ ਰਾਜ ਭਾਗ। ਸੋ ਇਸ ਕਰਕੇ ਇਹ ਪੰਜਾਬ ਸਾਡੇ ਪਿਓ ਦਾ ਵਾ ਤੇ ਸਾਡੀ ਜ਼ਿੰਮੇਵਾਰੀ ਵੀ ਬਣਦੀ ਆ ਕਿ ਉਹਦਾ ਧਿਆਨ ਰੱਖਿਆ ਜਾਵੇ। ਸੋ ਅਸੀਂ ਜਿੰਨਿਆਂ ਵੀ ਗੁਰੂ ਸਾਹਿਬ ਜੀ ਕਿਰਪਾ ਕਰਦੇ ਆ, ਸਾਰੇ ਸਿੰਘਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਆ। ਸਿੰਘ ਆਪੋ ਆਪਣੀਆਂ ਜ਼ਿੰਮੇਵਾਰੀਆਂ ਦੇ ਨਾਲ ਉਹ ਡਿਊਟੀਆਂ ਨਿਭਾਉਂਦੇ ਆ। ਸੋ ਸੰਗਤਾਂ ਨੂੰ ਵੀ ਬੇਨਤੀ ਆ ਕਿ ਉਪਰਾਲਿਆਂ ਦੇ ਵਿੱਚ ਸਿੰਘਾਂ ਦਾ ਸਾਥ ਵੀ ਦਿਆ ਕਰੋ ਤੇ ਸਹਿਯੋਗ ਵੀ ਕਰਿਆ ਕਰੋ। ਸੋ ਬਾਕੀ ਆਖਰੀ ਬੇਨਤੀ ਆਪਾਂ ਇਹ ਕਰਾਂਗੇ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਮਤਿ ਦੇ ਪ੍ਰਚਾਰ ਨਾਲ ਜੋੜ ਕੇ ਰੱਖੋ ਤਾਂ ਕਿ ਆਉਣ ਵਾਲੀ ਪੀੜ੍ਹੀ ਬਚ ਸਕੇ, ਨਸ਼ਿਆਂ ਤੋਂ ਬਚ ਸਕੇ, ਲੱਚਰਤਾ ਤੋਂ ਬਚ ਸਕੇ। ਜਿਹੜੀ ਆਪਣੀ ਨੌਜਵਾਨ ਪੀੜ੍ਹੀ ਦੀ ਨਸਲਕੁਸ਼ੀ ਹੋ ਰਹੀ ਆ, ਉਹਨੂੰ ਬਚਾਉਣ ਵਾਸਤੇ ਉਪਰਾਲੇ ਕਰਦੇ ਆ। ਤੁਹਾਡੇ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਹ ਪ੍ਰਬੰਧ ਕਰਦੀ ਬੜਾ ਵਧੀਆ। ਸੋ ਆਪਣੇ ਬੱਚਿਆਂ ਨੂੰ ਗੁਰਮਤਿ ਦੀਆਂ ਕਲਾਸਾਂ ਤੇ ਜ਼ਰੂਰ ਭੇਜਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਪਾਰਸ ਸਿੰਘ ਜੀ ਖਾਲਸਾ, ਜਿਹੜੇ ਇਸ ਪਾਵਨ ਅਸਥਾਨ ਦੇ ਉੱਤੇ ਗੱਤਕੇ ਦੀ ਸਿਖਲਾਈ ਬੱਚਿਆਂ ਨੂੰ ਦਿੰਦੇ ਨੇ। ਸੋ ਜਿੰਨੀਆਂ ਵੀ ਇਹਨਾਂ ਨੇ ਗੱਲਾਂ ਕੀਤੀਆਂ ਨੇ, ਬਚਨ ਕੀਤੇ ਨੇ, ਵੈਸੇ ਹੈ ਤਾਂ ਸੱਚੇ। ਸਾਨੂੰ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਣਾ ਚਾਹੀਦਾ, ਵੱਧ ਤੋਂ ਵੱਧ ਗੁਰਮਤਿ ਦੇ ਨਾਲ ਜੋੜਨਾ ਚਾਹੀਦਾ, ਤਾਂ ਜੋ ਸਾਡੇ ਬੱਚੇ ਗੁਰਮਤਿ ਦੇ ਰਾਹ ਤੇ ਚੱਲ ਕੇ ਸਿੱਖੀ ਸਿਧਾਂਤਾਂ ਨੂੰ ਸਮਝ ਕੇ ਤੇ ਜਿਹੜੇ ਸਾਡੇ ਬੱਚੇ ਕੁਰਾਹੇ ਪੈ ਚੁੱਕੇ ਨੇ, ਉਹ ਜਿਹੜਾ ਸਾਡਾ ਸਿੱਖੀ ਵਾਲਾ ਰਸਤਾ ਹੈ।